ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਜੋਤੀ ਜੋਤ ਦੇ 450 ਸਾਲਾ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਨੇ। ਪਹੁੰਚੇ ਹੋਏ ਹਾਂ ਖਡੂਰ ਸਾਹਿਬ ਜੀ ਦੀ ਪਾਵਨ ਧਰਤੀ ਤੇ, ਜਿੱਥੋਂ ਭਲਕੇ ਨਗਰ ਕੀਰਤਨ ਸਜਾਇਆ ਜਾਵੇਗਾ। ਜਦੋਂ ਗੁਰੂ ਅੰਗਦ ਦੇਵ ਸਾਹਿਬ ਜੀ ਖਡੂਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਿੱਖ ਸੰਗਤਾਂ ਦਾ ਉਧਾਰ ਕਰ ਰਹੇ ਸਨ, ਤਾਂ ਉਸ ਸਮੇਂ ਦੌਰਾਨ ਤੀਜੇ ਪਾਤਸ਼ਾਹ, ਉਸ ਸਮੇਂ ਦੌਰਾਨ ਬਾਬਾ ਅਮਰਦਾਸ ਜੀ ਗੁਰੂ ਸਾਹਿਬ ਜੀ ਦੇ ਇਸ਼ਨਾਨ ਦੀ ਸੇਵਾ ਕਰਿਆ ਕਰਦੇ ਸਨ ਤੇ ਹੋਰ ਵੀ ਗੁਰੂ ਘਰ ਦੇ ਵਿੱਚ ਬੇਅੰਤ ਸੇਵਾਵਾਂ ਨਿਭਾਇਆ ਕਰਦੇ ਸਨ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਸਮਾਗਮ ਉਲੀਕੇ ਗਏ ਨੇ, ਉਹਨਾਂ ਸਮਾਗਮਾਂ ਦੇ ਤਹਿਤ ਗੁਰਦੁਆਰਾ ਤਪਿਆਣਾ ਸਾਹਿਬ ਤੋਂ ਭਲਕੇ ਨਗਰ ਕੀਰਤਨ ਆਰੰਭ ਹੋਵੇਗਾ ਤੇ ਇਹ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਪੈਦਲ ਹੁੰਦਾ ਹੋਇਆ ਗੋਇੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਤੇ ਪਹੁੰਚੇਗਾ। ਗੁਰਦੁਆਰਾ ਤਪਿਆਣਾ ਸਾਹਿਬ ਜੀ ਦੇ ਜਦੋਂ ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ, ਇਸ ਇਤਿਹਾਸ ਦੇ ਉੱਤੇ ਝਾਤ ਮਾਰਦੇ ਹਾਂ, ਤਾਂ ਇਹ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਸ਼ਬਦ ਕੀਰਤਨ ਕਰਦੇ ਰਹੇ। ਇਸ ਸਥਾਨ ਤੇ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲਾ ਜੀ ਪਾਸੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਸੁਣ ਕੇ ਭਾਈ ਪੈੜਾ ਮੋਖਾ ਜੀ ਪਾਸੋਂ ਲਿਖਵਾਈ ਸੀ। ਤਾਂ ਇਸ ਦਰਸ਼ਨ ਕਰ ਰਹੇ ਹੋ ਇਸ ਸਥਾਨ ਦੇ, ਜਿਸ ਨੂੰ ਗੁਰਦੁਆਰਾ ਤਪਿਆਣਾ ਸਾਹਿਬ ਕਿਹਾ ਜਾਂਦਾ ਹੈ। ਬਾਲਾ ਕਰਤ ਉਚਾਰ ਮੁਖ ਪੈੜੇ ਲਿਖੀ ਸੁਧਾਰ, ਲਿਖਵਾਈ ਅੰਗਦ ਗੁਰੂ ਜਗ ਕੇ ਕਾਜ ਉਧਾਰ। ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਹਜ਼ੂਰੀ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ, ਬਾਬਾ ਬੁੱਢਾ ਜੀ, ਭਾਈ ਜੀਵਾ ਜੀ, ਭਾਈ ਪਾਰੋ ਜੀ, ਭਾਈ ਧਿੰਗਾ ਜੀ ਆਦਿਕ ਸਰੋਤੇ ਜਨ ਸੁਣਿਆ ਕਰਦੇ ਸਨ। ਤਾਂ ਜਨਮ ਸਾਖੀ ਪੂਰੀ ਹੋਣ ਤੋਂ 2 ਮਹੀਨੇ ਬਾਅਦ ਭਾਈ ਬਾਲਾ ਜੀ ਸੱਚਖੰਡ ਚਲੇ ਗਏ, ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇਸ ਸਥਾਨ ਤੇ ਆਪਣੇ ਹੱਥੀਂ ਭਾਈ ਬਾਲਾ ਜੀ ਦੀ ਦੇਹ ਦਾ ਸੰਸਕਾਰ ਕੀਤਾ। ਤਾਂ ਅੱਜ ਵੀ ਭਾਈ ਬਾਲਾ ਜੀ ਦੀ ਯਾਦਗਾਰ ਇੱਥੇ ਬਣਾਈ ਗਈ ਹੈ ਤੇ ਉਸ ਯਾਦਗਾਰ ਦਾ ਜਿਹੜਾ ਹੈ ਉਹ ਵੀ ਸਤਿਕਾਰ ਕੀਤਾ ਜਾਂਦਾ ਹੈ। ਤਾਂ ਗੁਰੂ ਸਾਹਿਬ ਜੀ ਦੇ ਅਨੰਨ ਸੇਵਕ ਹੋਏ ਨੇ ਭਾਈ ਬਾਲਾ ਜੀ, ਭਾਈ ਮਰਦਾਨਾ ਜੀ, ਤਾਂ ਹੋਰ ਵੀ ਜਿਹੜੇ ਵੱਖ-ਵੱਖ ਸਿੱਖ ਹੋਏ ਸੀ ਉਸ ਸਮੇਂ ਦੌਰਾਨ ਇੱਥੇ ਗੁਰੂ ਸੰਗਤ ਕਰਿਆ ਕਰਦੇ ਸਨ, ਗੁਰੂ ਪਾਸੋਂ ਗੁਰੂ ਘਰ ਦੀਆਂ ਸ਼ੋਭਾ ਸੁਣਿਆ ਕਰਦੇ ਸਨ, ਵਡਿਆਈ ਸੁਣਿਆ ਕਰਦੇ ਸਨ। ਤਾਂ ਗੁਰਦੁਆਰਾ ਤਪਿਆਣਾ ਸਾਹਿਬ ਸਮੇਤ ਹੋਰ ਵੀ ਵੱਖ-ਵੱਖ ਗੁਰਦੁਆਰਾ ਸਾਹਿਬਾਨ ਅੱਜ ਵੀ ਗੁਰੂ ਸਾਹਿਬ ਜੀ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਨੇ, ਗੁਰੂ ਇਤਿਹਾਸ ਦੇ ਨਾਲ ਸਾਨੂੰ ਜੋੜਦੇ ਨੇ।
ਗੁਰਦੁਆਰਾ ਤਪਿਆਣਾ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਗੁਰਮੀਤ ਸਿੰਘ ਜੀ ਸਾਡੇ ਨਾਲ ਨੇ। ਅਸੀਂ ਗੁਰੂ ਇਤਿਹਾਸ ਬਾਰੇ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ ਅਤੇ ਹੋਰ ਵੀ ਜਿਹੜੇ ਸਮਾਗਮ ਹੋ ਰਹੇ ਨੇ ਉਸ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ। 450 ਸਾਲਾ ਸ਼ਤਾਬਦੀ ਨੂੰ ਸਮਰਪਿਤ ਕਿਹੜੇ-ਕਿਹੜੇ ਸਮਾਗਮ ਇੱਥੋਂ ਹੋਣ ਜਾ ਰਹੇ ਨੇ ਤੇ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਅਸੀਂ ਗੁਰਦੁਆਰਾ ਸ੍ਰੀ ਤਪਿਆਣਾ ਸਾਹਿਬ ਸ੍ਰੀ ਖਡੂਰ ਸਾਹਿਬ ਵਿਖੇ ਮੌਜੂਦ ਹਾਂ। ਖਡੂਰ ਸਾਹਿਬ ਦੀ ਧਰਤੀ ਭਾਗਾਂ ਵਾਲੀ ਹੈ, ਇਸ ਨੂੰ ਬਹੁਤ ਵੱਡਾ ਮਾਣ ਪ੍ਰਾਪਤ ਹੋਇਆ ਹੈ। ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦੋ ਵਾਰੀ ਇਸ ਪਿੰਡ ਦਾ ਨਾਮ ਆਉਂਦਾ ਹੈ। ਬਾਬਾ ਬਲਵੰਡ ਰਾਏ, ਬਾਬਾ ਸੱਤਾ ਜੀ ਨੇ ਲਿਖਿਆ ਹੈ, ਉਹ ਕਹਿੰਦੇ ਨੇ ਫੇਰ ਵਸਾਇਆ ਫੇਰ ਆਣ ਸਤਿਗੁਰੂ ਖਡੂਰ, ਇਹ ਦੋ ਵਾਰੀ ਬਚਨ ਆਇਆ ਹੈ। ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹੀ, ਉਹ ਕਹਿੰਦੇ ਦਿੱਤਾ ਛੋੜ ਕਰਤਾਰਪੁਰ ਬੈਠ ਖਡੂਰੇ ਜੋਤ ਜਗਾਈ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਅਕਾਲ ਪੁਰਖ ਜੀ ਨੇ 10 ਰੂਪ ਧਾਰਨ ਕੀਤੇ ਤੇ 10 ਦੇ ਵਿੱਚੋਂ 8 ਰੂਪ ਦੇ ਵਿੱਚ ਇਸ ਨਗਰ ਨੂੰ ਭਾਗ ਲਾਏ, ਆਪਣੇ ਚਰਨਾਂ ਦੀ ਛੋਹ ਦਿੱਤੀ ਹੈ। ਸਾਧ ਸੰਗਤ ਜੀ, 1532 ਤੋਂ ਲੈ ਕੇ 1539 ਤੱਕ ਕਰਤਾਰਪੁਰ ਸਾਹਿਬ ਰਹਿ ਕੇ ਬਾਬਾ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਸੇਵਾ ਕੀਤੀ, ਉਹਨਾਂ ਦੀ ਆਗਿਆ ਵਿੱਚ ਰਹੇ। ਉਹਨਾਂ ਨੇ ਫਿਰ ਬਖਸ਼ਿਸ਼ਾਂ ਕੀਤੀਆਂ ਤੇ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਵੀ ਤੁਸੀਂ ਖਡੂਰ ਸਾਹਿਬ ਚਲੇ ਜਾਓ, ਮਾਤਾ ਭਿਰਾਈ ਦੇ ਘਰ ਸਾਡਾ ਤਖਤ ਹੈ। ਆਗਿਆ ਮੰਨ ਕੇ ਗੁਰੂ ਸਾਹਿਬ ਇੱਥੇ ਆ ਗਏ ਖਡੂਰ ਸਾਹਿਬ, ਮਾਤਾ ਭਿਰਾਈ ਜੀ ਦੇ ਘਰ ਆ ਕੇ ਨਿਵਾਸ ਕੀਤਾ। ਉੱਥੋਂ ਭਾਈ ਕਾਹਨ ਸਿੰਘ ਜੀ ਨਾਭਾ ਕਹਿੰਦੇ ਨੇ ਵੀ ਕੇਵਲ ਪ੍ਰਸ਼ਾਦੇ ਦਾ ਚੌਥਾ ਹਿੱਸਾ ਇਹਨਾਂ ਕੁ ਪ੍ਰਸ਼ਾਦ ਛਕਣਾ ਸਰੀਰ ਦੇ ਨਿਭਾਅ ਵਾਸਤੇ, ਬਾਕੀ ਸਮਾਂ ਇੱਥੇ ਤਪਿਆਣਾ ਸਾਹਿਬ ਆ ਕੇ ਤੇ ਵਾਹਿਗੁਰੂ ਦੀ ਬੰਦਗੀ ਵਿੱਚ ਜੁੜੇ ਰਹਿੰਦੇ ਸਨ। ਡਾਕਟਰ ਭਾਈ ਵੀਰ ਸਿੰਘ ਵੀ ਲਿਖਦੇ ਨੇ ਲਗਭਗ 8 ਮਹੀਨੇ ਇੱਥੇ ਯਾਦ ਕਰਦੇ ਰਹੇ ਤੇ ਉਹਨਾਂ ਦੇ ਯਾਦ ਕਰਨ ਤੋਂ ਸਤਿਗੁਰੂ ਨਾਨਕ ਦੇਵ ਜੀ ਭਾਈ ਧੀਰੂ ਜੀ, ਭਾਈ ਸਧਾਰਨ ਜੀ ਨੂੰ ਨਾਲ ਲੈ ਕੇ ਆਏ, ਇੱਥੇ ਆ ਕੇ ਮਿਲੇ ਔਰ ਇੱਥੇ ਆ ਕੇ ਜਦੋਂ ਦਰਸ਼ਨ ਦਿੱਤੇ ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਮਹਿਲ ਮਾਤਾ ਖੀਵੀ ਜੀ, ਉਹਨਾਂ ਨੇ ਵੀ ਆ ਕਰਕੇ ਦਰਸ਼ਨ ਕੀਤੇ। ਫਿਰ ਗੁਰੂ ਅੰਗਦ ਸਾਹਿਬ ਜੀ ਦੇ ਪ੍ਰੇਮ ਕਰਕੇ ਲਗਭਗ 2 ਮਹੀਨੇ ਸਤਿਗੁਰੂ ਜੀ ਇੱਥੇ ਰਹੇ। 2 ਮਹੀਨੇ ਬਾਅਦ ਸਤਿਗੁਰੂ ਜੀ ਜਦੋਂ ਇੱਥੋਂ ਵਾਪਸ ਚੱਲਦੇ ਨੇ ਤੇ ਨਗਰ ਦੇ ਬਾਹਰ-ਬਾਹਰ ਸਰੋਵਰ ਦੇ ਆਪਾਂ ਪਾਰਲੇ ਪਾਸੇ ਜਾਵਾਂਗੇ, ਗੁਰਦੁਆਰਾ ਤਪ ਸਥਾਨ ਹੈ, ਇੱਥੇ ਕਦੋਂ ਪਹੁੰਚਦੇ ਨੇ ਤੇ ਮਹਾਰਾਜ ਕਹਿੰਦੇ ਭਾਈ ਤੁਸੀਂ ਇੱਥੇ ਬੈਠੋ, ਅਸੀਂ ਚੱਲਦੇ ਹਾਂ। ਸੁਭਾਵਿਕ ਉਹਨਾਂ ਨੇ ਬਚਨ ਕੀਤਾ, ਜਿਵੇਂ ਕੋਈ ਜਾਂਦੇ ਹੋਇਆ ਕਹਿ ਦਿੰਦਾ ਵੀ ਤੁਸੀਂ ਆਪਣਾ ਕੰਮ ਕਰੋ, ਅਸੀਂ ਚੱਲਦੇ ਹਾਂ।
ਤੇ ਗੁਰੂ ਅੰਗਦ ਸਾਹਿਬ ਜੀ ਉੱਥੇ ਹੀ ਬੈਠ ਗਏ ਔਰ ਇਤਿਹਾਸ ਦੱਸਦਾ ਹੈ ਲਗਭਗ 3 ਮਹੀਨੇ ਉੱਥੇ ਹੀ ਚੌਂਕੜਾ ਲਾ ਕੇ ਬੈਠੇ ਰਹੇ। ਫਿਰ 3 ਮਹੀਨੇ ਬਾਅਦ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ ਸਾਹਿਬ ਤੋਂ ਇੱਥੇ ਆਏ। ਉਹਨਾਂ ਨੇ ਆ ਕੇ ਉਠਾਇਆ, ਨਵਾਂ ਚੋਲਾ ਮੰਗਵਾ ਕੇ ਪਹਿਨਾਇਆ ਤੇ ਮਹਾਰਾਜ ਜੀ ਨੇ ਪੁੱਛਿਆ ਕਿ ਭਾਈ ਅਸੀਂ ਤੇ ਅਚਾਨਕ ਜਿਵੇਂ ਕੋਈ ਜਾਂਦਿਆਂ ਕਹਿ ਦਿੰਦਾ ਵੀ ਤੁਸੀਂ ਇੱਥੇ ਬੈਠੋ ਅਸੀਂ ਚੱਲਦੇ, ਉਵੇਂ ਬਚਨ ਕੀਤਾ ਸੀ, ਤੁਸੀਂ ਇੱਥੇ ਹੀ ਬਹਿ ਗਏ। ਤੇ ਸਤਿਗੁਰੂ ਅੰਗਦ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਜਦੋਂ ਤੁਹਾਡੇ ਪਹਿਲੀ ਵਾਰ ਦਰਸ਼ਨ ਕੀਤੇ ਸੀ ਉਦੋਂ ਹੀ ਪ੍ਰਣ ਕਰ ਲਿਆ ਸੀ ਵੀ ਜਿਹੜਾ ਬਚਨ ਕਹੋਗੇ ਉਹ ਮੰਨ ਲੈਣਾ ਹੈ, ਇਸ ਕਰਕੇ ਅਸੀਂ ਇੱਥੇ ਹੀ ਬੈਠ ਗਏ। ਉਦੋਂ ਮਹਾਰਾਜ ਜੀ ਨੇ ਇੱਥੇ ਵਰ ਦਿੱਤਾ ਸੀ, ਜਹਾਂ ਗੁਰੂ ਅੰਗਦ ਜੀ ਤਪਤ ਕਰਾ, ਨਾਮ ਤਪਿਆਣਾ ਪੋਖਰ ਕਾ ਤਰਾ। ਸੋ ਇਸ ਪ੍ਰਕਾਰ ਪਹਿਲਾਂ ਜਦੋਂ ਆਏ ਸੀ 2 ਮਹੀਨੇ ਇੱਥੇ ਰਹੇ, ਜਦੋਂ ਫੇਰ ਆ ਕੇ ਉੱਥੋਂ ਉਠਾਇਆ 15 ਦਿਨ ਫੇਰ ਰਹੇ। ਵੈਸੇ ਜੇ ਇਤਿਹਾਸ ਪੜ੍ਹੀਏ ਤੇ 5 ਤੋਂ 6 ਵਾਰੀ ਗੁਰੂ ਸਾਹਿਬ ਇੱਥੇ ਆਏ ਨੇ, ਮਾਤਾ ਭਿਰਾਈ ਜੀ, ਭਾਈ ਜੋਧ ਜੀ ਵਰਗੇ ਗੁਰਸਿੱਖਾਂ ਦੇ ਪ੍ਰੇਮ ਕਰਕੇ। ਇਸ ਤਰ੍ਹਾਂ ਗੁਰੂ ਅੰਗਦ ਸਾਹਿਬ ਜੀ ਦੇ ਪ੍ਰੇਮ ਕਰਕੇ ਇੱਕ ਵਾਰੀ 2 ਮਹੀਨੇ, ਇੱਕ ਵਾਰੀ 15 ਦਿਨ, ਸੋ 2.5 ਮਹੀਨੇ ਦਾ ਸਮਾਂ ਲਗਾਤਾਰ ਜਿਹੜਾ ਕਹਿ ਲਓ ਵੀ ਇੱਥੇ ਬਤੀਤ ਕੀਤਾ ਹੈ। ਫਿਰ ਇੱਥੇ ਤਪਿਆਣਾ ਸਾਹਿਬ ਭਾਈ ਬਾਲਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਸੁਣਾਇਆ। ਮਹਾਰਾਜ ਜੀ ਨੇ ਭਾਈ ਪੈੜਾ ਜੀ ਨੂੰ ਲਿਖਾਰੀ ਲਾ ਕੇ ਉਹ ਸਾਰਾ ਇਤਿਹਾਸ ਇੱਥੇ ਲਿਖਿਆ ਸੀ। ਇੱਥੇ ਇਤਿਹਾਸ ਨੂੰ ਸੁਣਾਉਣ ਦੀ ਔਰ ਉਸ ਨੂੰ ਲਿਖ ਕੇ ਸੰਭਾਲ ਕੇ ਰੱਖਣ ਦੀ ਜਿਹੜੀ ਰੌ ਰੀਤ ਹੈ ਉਹ ਸਤਿਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਨੇ ਚਲਾਈ ਵੀ ਇਤਿਹਾਸ ਨੂੰ ਸੁਣਾਉਣਾ ਵੀ ਹੈ ਤੇ ਇਸ ਨੂੰ ਲਿਖ ਕੇ ਸੰਭਾਲ ਕੇ ਵੀ ਰੱਖਣਾ ਹੈ। ਸੋ ਇਸ ਪ੍ਰਕਾਰ ਇਹ ਬਖਸ਼ਿਸ਼ਾਂ ਇੱਥੇ ਕੀਤੀਆਂ। ਤੇ ਮਾਤਾ ਭਿਰਾਈ ਜੀ ਦਾ ਜਿਹੜਾ ਸਥਾਨ ਹੈ ਉੱਥੇ ਵੀ 6 ਮਹੀਨੇ ਮਹਾਰਾਜ ਜੀ ਅੰਦਰ ਹੀ ਰਹੇ ਸਨ। ਉਹ ਬਾਅਦ ਦੀ ਘਟਨਾ ਹੈ, ਜਦੋਂ ਮਹਾਰਾਜ ਸਾਹਿਬ ਪਹਿਲਾਂ 2 ਮਹੀਨੇ ਲਈ ਰਹੇ, ਫਿਰ 15 ਦਿਨ ਲਈ ਰਹੇ। ਜਦੋਂ 15 ਦਿਨ ਇੱਥੇ ਰਹੇ ਵਾਪਸ ਲੈ ਗਏ ਸੀ ਕਰਤਾਰਪੁਰ ਸਾਹਿਬ ਹੀ ਨਾਲ। ਉੱਥੋਂ ਫਿਰ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇੱਥੇ ਆਉਣ ਦੀ ਆਗਿਆ ਕੀਤੀ ਔਰ ਗੁਰੂ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਉਸ ਵੇਲੇ ਫਿਰ 6 ਮਹੀਨੇ ਮਾਤਾ ਭਿਰਾਈ ਜੀ ਦੇ ਘਰ ਇੱਕ ਚੌਂਕੜੇ ਵਿੱਚ ਸਮਾਧੀ ਵਿੱਚ ਲੀਨ ਰਹੇ ਸੀ। ਤੇ ਉੱਥੋਂ ਬਾਬਾ ਬੁੱਢਾ ਸਾਹਿਬ ਜੀ ਨੇ ਆ ਕੇ ਪ੍ਰਗਟ ਕੀਤਾ ਸੀ ਬੇਨਤੀ ਕਰਕੇ ਵੀ ਸੰਗਤਾਂ ਨੂੰ ਦਰਸ਼ਨ ਦਿਓ। ਸੋ ਇਸ ਪ੍ਰਕਾਰ ਉਹ ਮਾਈ ਭਰਾਈ ਜੀ ਦਾ ਸਥਾਨ ਵੀ ਹੈ ਇੱਥੇ, ਇਹ ਤਪਿਆਣਾ ਸਾਹਿਬ ਹੈ, ਤਪ ਸਥਾਨ ਹੈ। ਫਿਰ ਮਹਾਰਾਜ ਜੀ ਦਾ ਸਥਾਨ ਹੈ ਮੱਲ ਅਖਾੜਾ ਸਾਹਿਬ, ਜਿੱਥੇ ਬੱਚਿਆਂ ਨੂੰ ਸਤਿਗੁਰਾਂ ਨੇ ਗੁਰਮੁਖੀ ਅੱਖਰ ਪੜ੍ਹਾਏ, ਜੋ ਆਪਾਂ 35 ਅੱਖਰੀ ਊੜਾ ਐੜਾ ਵਾਲੇ ਪੜ੍ਹਦੇ ਹਾਂ, ਉਹਨਾਂ ਦੀ ਤਰਤੀਬ ਬਣਾਈ, ਉਹਨਾਂ ਨੂੰ ਪੜ੍ਹਨਾ ਸਿਖਾਇਆ, ਉਹਨਾਂ ਦੀ ਮੁਹਾਰਨੀ ਜਿਹੜੀ ਉਹ ਸਾਨੂੰ ਸਿਖਾਈ, ਗੁਰਬਾਣੀ ਪੜ੍ਹਨੀ ਸਿਖਾਈ। ਜਿੱਥੇ ਗੁਰਬਾਣੀ ਪੜ੍ਹਨੀ ਸਿਖਾਈ ਵੀ ਗੁਰੂ ਕਾ ਸਿੱਖ ਬਾਣੀ ਪੜ੍ਹ ਕੇ ਅੰਦਰੋਂ ਤਗੜਾ ਹੋਵੇ, ਉੱਥੇ ਨਾਲ ਕੁਸ਼ਤੀਆਂ ਵੀ ਕਰਾਈਆਂ ਵੀ ਕੱਲ੍ਹ ਨੂੰ ਜਦੋਂ ਦੁਸ਼ਮਣਾਂ ਦਾ ਮੁਕਾਬਲਾ ਕਰਨਾ ਪਵੇ ਤੇ ਸਰੀਰ ਕਰਕੇ ਵੀ ਤਗੜਾ ਹੋਵੇ। ਇਹ ਦਾਤ ਗੁਰੂ ਅੰਗਦ ਸਾਹਿਬ ਜੀ ਨੇ ਬਖਸ਼ੀ ਇੱਥੇ। ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਗੁਰੂ ਜੀ ਦਾ ਸਥਾਨ ਹੈ ਅੰਗੀਠਾ ਸਾਹਿਬ, ਜਿੱਥੇ ਗੁਰੂ ਅੰਗਦ ਦੇਵ ਮਹਾਰਾਜ ਜੀ ਜੋਤੀ ਜੋਤ ਸਮਾਏ ਸੀ। ਉਹਦੇ ਨਾਲ ਹੀ ਸਥਾਨ ਹੈ ਥੜਾ ਸਾਹਿਬ, ਜਿੱਥੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਤੋਂ ਕੁਝ ਵਿਹਲਾ ਸਮਾਂ ਜਦੋਂ ਮਿਲਣਾ ਤੇ ਉੱਥੇ ਬੈਠ ਕੇ ਬਾਣੀ ਪੜ੍ਹਿਆ ਕਰਦੇ ਸੀ, ਸਿਮਰਨ ਕਰਿਆ ਕਰਦੇ ਸੀ। ਸੋ ਇਸ ਪ੍ਰਕਾਰ ਇਹ ਸਥਾਨ ਨੇ ਖਡੂਰ ਸਾਹਿਬ ਨਗਰ ਦੇ ਵਿੱਚ। ਇੱਥੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਸਤਿਗੁਰਾਂ ਦੀ ਆਗਿਆ ਵਿੱਚ ਰਹਿ ਕੇ 12 ਸਾਲ ਲਗਾਤਾਰ ਸੇਵਾ ਕੀਤੀ। 12 ਸਾਲ ਇੱਥੋਂ ਚੱਲ ਕੇ ਗੋਇੰਦਵਾਲ ਸਾਹਿਬ ਜਾਂਦੇ ਰਹੇ, ਉੱਥੋਂ ਗਾਗਰ ਜਲ ਦੀ ਲੈ ਕੇ ਆਉਣੀ ਔਰ ਸਤਿਗੁਰੂ ਜੀ ਦਾ ਇਸ਼ਨਾਨ ਕਰਾਉਣਾ। ਵੇਖੋ, ਇੱਕ ਸਾਲ ਦੇ ਵਿੱਚ 2 ਮਹੀਨੇ ਠੰਡ ਦਾ ਮੌਸਮ ਆਉਂਦਾ ਹੈ, ਸਖਤ ਠੰਡ ਪੈਂਦੀ ਹੈ। 2 ਮਹੀਨੇ ਬਰਸਾਤਾਂ ਦੇ ਆਉਂਦੇ ਨੇ, ਬਰਸਾਤ ਹੁੰਦੀ ਹੈ। 2 ਮਹੀਨੇ ਜੇਠ ਹਾੜ ਦੇ ਵੇਖੀਏ ਤੇ ਅੱਤ ਦੀ ਗਰਮੀ ਪੈਂਦੀ ਹੈ। ਪਰ ਸਤਿਗੁਰਾਂ ਨੇ ਬਜ਼ੁਰਗ ਸਰੀਰ ਹੁੰਦਿਆਂ ਵੀ ਪਰਵਾਹ ਨਹੀਂ ਕੀਤੀ। ਇਹੋ ਜਿਹੇ ਮੌਸਮ ਦੇ ਵਿੱਚ ਵੀ ਜਾ ਕੇ ਉੱਥੋਂ ਦੀ ਜਲ ਗਾਗਰ ਲੈ ਕੇ ਆਉਂਦੇ ਰਹੇ ਔਰ ਸਤਿਗੁਰਾਂ ਨੂੰ ਇਸ਼ਨਾਨ ਕਰਵਾਉਂਦੇ ਰਹੇ। ਇਸ ਤਰ੍ਹਾਂ ਹੀ 12 ਸਾਲ ਸੇਵਾ ਕਰਨ ਤੋਂ ਇੱਥੋਂ ਹੀ ਗੁਰਗੱਦੀ ਦੀ ਦਾਤ ਖਡੂਰ ਸਾਹਿਬ ਤੋਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਪ੍ਰਾਪਤ ਹੋਈ ਸੀ। ਹੁਣ ਸਾਧ ਸੰਗਤਾਂ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਦਾ 450 ਸਾਲਾ ਦਿਹਾੜਾ ਮਨਾ ਰਹੀਆਂ ਨੇ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਗੁਰਗੱਦੀ ਉੱਪਰ ਸੁਭਾਇਮਾਨ ਹੋਣ ਦਾ 450 ਸਾਲਾ ਦਿਹਾੜਾ ਮਨਾਇਆ ਜਾ ਰਿਹਾ। ਇਸ ਸੰਬੰਧੀ ਇਸ ਸਥਾਨ ਤੋਂ ਕੱਲ 17 ਤਰੀਕ ਨੂੰ 2 ਅੱਸੂ ਨੂੰ ਨਗਰ ਕੀਰਤਨ ਚੱਲਣਾ ਹੈ ਤੇ ਸਾਰੀਆਂ ਸੰਗਤਾਂ ਨੇ ਪੈਦਲ ਜਾਣਾ ਹੈ। ਉਹ ਇਸ ਯਾਦ ਦੇ ਵਿੱਚ ਵੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ 12 ਸਾਲ ਇਥੋਂ ਪੈਦਲ ਹੀ ਚੱਲ ਕੇ ਜਾਂਦੇ ਰਹੇ ਨੇ ਤੇ ਸਾਨੂੰ ਇੱਕ ਦਿਨ ਦਾ ਇਹ ਸਮਾਂ ਮਿਲ ਰਿਹਾ। ਇਸ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਦਲ ਪੰਥ, ਸਮੂਹ ਕਾਰ ਸੇਵਾ ਵਾਲੀਆਂ ਸੰਪਰਦਾਵਾਂ, ਸਮੂਹ ਹੋਰ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਟਕਸਾਲਾਂ ਨੇ, ਸ਼੍ਰੋਮਣੀ ਕਮੇਟੀ ਤੇ ਹੋਰ ਸਭਾ ਸੁਸਾਇਟੀਆਂ ਸਾਰੇ ਮਿਲ ਕਰਕੇ ਇੱਥੋਂ ਕੱਲ ਨੂੰ ਨਗਰ ਕੀਰਤਨ ਵਿੱਚ ਸ਼ਾਮਲ ਹੋਣਗੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਕੱਲ ਨੂੰ 9:30 ਵਜੇ ਦੇ ਕਰੀਬ ਇੱਥੋਂ ਨਗਰ ਕੀਰਤਨ ਚੱਲੇਗਾ ਔਰ ਸੰਗਤਾਂ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੀ ਧੂੜ ਨੂੰ ਮਸਤਕ ਲਾਉਣ ਵਾਸਤੇ ਗੋਇੰਦਵਾਲ ਸਾਹਿਬ, ਬੌਲੀ ਸਾਹਿਬ ਤੱਕ ਤੁਰ ਕੇ ਜਾਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।